ਦੋਸਤੋ, ਆਹ ਚੋਰ ਫੜਿਆ ਹੈ ਬਠਿੰਡੇ ਥਰਮਲ ਕਲੋਨੀ ਆ ਥਾਣੇ ਵਾਲਿਆਂ ਨੇ। ਕੁਆੜ ਦਾ ਕੰਮ ਕਰਦਾ ਹੈ। ਆਹਾ ਬੰਦਾ ਸਿਆਣ ਲਓ। ਇਹ ਪਿੰਡਾਂ ਦੇ ਵਿੱਚ ਕਹਿੰਦਾ ਅਸੀਂ ਲੋਹਗੜ੍ਹ ਖਰੀਦਦੇ ਹਾਂ ਅਤੇ ਦੂਜਾ ਸਮਾਨ ਕੁਆੜ ਦਾ ਖਰੀਦਦੇ ਹਾਂ। ਥਰਮਲ ਕਲੋਨੀ ਵਾਲਿਆਂ ਨੇ ਫੜਿਆ, ਬਠਿੰਡੇ ਵਾਲਿਆਂ ਨੇ। ਤੁਸੀਂ ਆਹ ਸਮਾਨ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਹਾਂ ਢੇਰੀ ਲਾ ਕੇ ਵੀ ਮੋਟਰਾਂ ਦੀਆਂ ਪੰਜਾਂ ਛੇਆਂ ਮੋਟਰਾਂ ਦੀਆਂ ਤਾਰਾਂ ਲਾਹ ਲਿਆ ਆ। ਕੋਈ ਵੀ ਸਮਾਨ ਇਹੋ ਜਿਹਾ ਨਹੀਂ ਵੀ ਜਿਹੜਾ ਇਹਨੇ ਕੁਆੜ 'ਚ ਖਰੀਦਿਆ ਉਹ ਤੁਹਾਡੇ ਸਾਹਮਣੇ ਆ ਦਿਖਾਉਂਦੇ ਆ ਢੇਰੀ ਲਾ ਕੇ ਵੀ ਕੀ ਕੀ ਕੁਛ ਇਹਦੇ ਵਿੱਚੋਂ ਨਿਕਲਦਾ ਹੈ। ਤੇ ਆਹ ਮੋਟਰਸਾਈਕਲ ਦੇਖੋ ਤਿਆਰ ਕਰਿਆ ਆ। ਬਠਿੰਡੇ ਏਰੀਏ 'ਚ ਜਿਵੇਂ ਮਹਿਮੇ ਸਰਜੇ ਸਾਡੀ ਰਿਸ਼ਤੇਦਾਰੀ ਹੈ, ਉਹਨਾਂ ਦੀ ਵੀ ਦੂਜੀ ਵਾਰ ਦੂਜੀ ਤੀਜੀ ਵਾਰ ਤਾਰ ਲਹਿ ਗਈ ਹੈ ਮੋਟਰ ਦੀ। ਉੱਥੋਂ ਹਰ ਰੋਜ਼ ਪੰਜ ਸੱਤ ਮੋਟਰਾਂ ਦੀਆਂ ਤਾਰਾਂ ਲਹਿ ਜਾਂਦੀਆਂ ਅਤੇ ਲਿਆ ਕੇ ਕੁਆੜ ਦੇ ਨਾਂ 'ਤੇ ਲੈ ਲੈ ਕੇ ਲੋਕ, ਆਹ ਦੇਖ ਲਓ ਕਿਹੜੀ ਲੀਹ ਤੁਰੇ ਵੇ ਨੇ। ਆਹ ਸਮਾਨ ਤੁਹਾਨੂੰ ਦਿਖਾਉਂਦੇ ਢੇਰੀ ਕਰਕੇ, ਵਿੱਚੋਂ ਸਾਰੀਆਂ ਮੋਟਰਾਂ ਦੀਆਂ ਤਾਰਾਂ, ਕੋਈ ਸਮਾਨ ਵੀ ਇਹੋ ਜਿਹਾ ਨਹੀਂ। ਆ ਦੇਖੋ ਸਾਰੀਆਂ ਤਾਰ ਪਈ ਆ ਮੱਛੀ ਮੋਟਰਾਂ ਦੀਆਂ, ਬਾਹਰੋਂ ਜਿੰਨੀ ਹੁੰਦੀ ਆ ਵੱਢ ਵੱਢ ਲਿਆਉਂਦੇ ਆ। ਆਹ ਖੰਡ ਵਾਲੇ ਡੱਬੇ ਨਹੀਂ ਛੱਡੇ ਜੀ, ਕਈਆਂ ਖੰਡ ਵਾਲੇ ਡੱਬੇ, ਕੋਈ ਸਮਾਨ ਨਹੀਂ ਛੱਡਿਆ। ਜਿੰਨਾ ਮੋਟਰ ਵਾਲੇ ਕੋਠੇ 'ਚ ਮਿਲ ਗਿਆ ਸਾਰਾ ਚੱਕ ਕੇ ਲਿਆਏ। ਦੇਖੋ ਤੁਹਾਨੂੰ ਢੇਰੀ ਕਰਕੇ ਦਿਖਾਉਂਦੇ ਦੋ ਮਿੰਟ। ਰਾਮਣਵਾਸ ਪਿੰਡ ਦੱਸਦਾ ਆਪਦਾ, ਥਰਮਲ ਕਲੋਨੀ Bathinda ਵਾਲਿਆਂ ਨੇ ਫੜਿਆ। ਆ ਦੇਖਿਓ ਹੁਣ ਸਮਾਨ, ਮਾੜੀ ਨਿਗਾਹ ਮਾਰੋ, ਚੱਕੋ। ਆਹ ਦੇਖੋ ਕਿੰਨੀਆਂ ਮੋਟਰਾਂ ਦੀ ਤਾਰ ਹੈ, ਪੇਚਕਸ ਹੈ, ਜਿਹੜਾ ਕੋਈ ਸਮਾਨ ਮੋਟਰ ਵਾਲੇ ਕੋਠਿਆਂ 'ਚ ਜਿਹੜੀ ਚੀਜ਼ ਮਿਲ ਗਈ ਸਾਰੀ ਆ ਲਾ ਕਹੀਆਂ ਕੁਹੀਆਂ ਸਭ ਚੱਕ ਲਿਆਏ। ਹੁਣ ਮੋਟਰਾਂ ਦੇ ਭਾਂਡੇ ਟੀਂਡੇ ਜੋ ਸਮਾਨ ਹੁੰਦਾ ਆਹ ਹੱਬਾਂ ਪੱਖੇ ਦੇਖੋ ਕਿਹੜੇ ਕਰਾਹੇ ਪਏ ਵੇ ਨੇ ਲੋਕ। ਆਹ ਲੈ ਕਿਸੇ ਦਾ ਮੋਟ ਪੇਚਕਸ ਪਲਾਸ ਜਿਹੜੀ ਚੀਜ਼ ਮਿਲੀ ਗਿਆ ਸਮਾਨ ਸਭ ਚੱਕ ਚੱਕ ਵਿੱਚ ਮਾਰਿਆ ਇਹਨਾਂ ਨੇ। ਥਰਮਲ ਕਲੋਨੀ ਥਾਣਾ ਗਾ, ਥਾਣਾ ਥਰਮਲ, ਉੱਥੇ ਉਹਨਾਂ ਨੇ ਫੜਿਆ। ਦੇਖੋ ਜੀ ਆਹ ਖੜ੍ਹਾ ਹੁਣ ਬਾਹਾਂ ਬੰਨੀਆਂ ਮਗਰ ਇਹਦੀਆਂ। ਆਹ ਗਰਿੱਪ ਗਰੁੱਪ ਜਿੰਨਾ ਕੋਈ ਸਮਾਨ ਹੁਣ ਮੋਟਰ ਵਾਲੇ ਕੋਠਿਆਂ 'ਚ ਅੱਗੇ ਤਾਂ ਘਰ ਜਿੰਨਾ ਸਮਾਨ ਰੱਖ ਦਿੰਦੇ ਸੀ ਲੋਕ, ਹੁਣ ਤਾਂ ਜੇ ਕੋਈ ਕਹੀ ਰੱਖੀ ਹੈ ਤਾਂ ਕਹੀ ਵੀ ਚੱਕ ਕੇ ਲਿਆਏ। ਆਹ ਹਾਲ ਆ ਹੁਣ ਅੱਜ ਕੱਲ੍ਹ ਨਵੀਂ ਮੰਡੀਰ ਦੇ ਇਹਨਾਂ ਦੇ ਜਿਹੜੇ ਚਾਕੂ। ਆਹ ਦੇਖੋ ਕਿੰਨੀਆਂ ਮੋਟਰਾਂ ਦੀ ਤਾਰ ਹੈ, ਪੇਚਕਸ ਹੈ, ਜਿਹੜਾ ਕੋਈ ਸਮਾਨ ਮੋਟਰ ਵਾਲੇ ਕੋਠਿਆਂ 'ਚ ਜਿਹੜੀ ਚੀਜ਼ ਮਿਲ ਗਈ ਸਾਰੀ ਆ ਲਾ ਕਹੀਆਂ ਕੁਹੀਆਂ ਸਭ ਚੱਕ ਲਿਆਏ। ਹੁਣ ਮੋਟਰਾਂ ਦੇ ਭਾਂਡੇ ਟੀਂਡੇ ਜੋ ਸਮਾਨ ਹੁੰਦਾ ਆਹ ਹੱਬਾਂ ਪੱਖੇ ਦੇਖੋ ਕਿਹੜੇ ਕਰਾਹੇ ਪਏ ਵੇ ਨੇ ਲੋਕ। ਆਹ ਲੈ, ਕਿਸੇ ਦਾ ਮੋਟ ਪੇਚਕਸ, ਪਲਾਸ, ਜਿਹੜੀ ਚੀਜ਼ ਮਿਲੀ ਗਿਆ ਸਮਾਨ ਸਭ ਚੱਕ ਚੱਕ ਵਿੱਚ ਮਾਰਿਆ ਇਹਨਾਂ ਨੇ। ਥਰਮਲ ਕਲੋਨੀ ਥਾਣਾ ਗਾ, ਥਾਣਾ ਥਰਮਲ, ਉੱਥੇ ਉਹਨਾਂ ਨੇ ਫੜਿਆ। ਦੇਖੋ ਜੀ, ਆਹ ਖੜ੍ਹਾ ਹੁਣ ਬਾਹਾਂ ਬੰਨੀਆਂ ਮਗਰ ਇਹਦੀਆਂ। ਆਹ ਗਰਿੱਪ ਗਰੁੱਪ ਜਿੰਨਾ ਕੋਈ ਸਮਾਨ ਹੁਣ ਮੋਟਰ ਵਾਲੇ ਕੋਠਿਆਂ 'ਚ, ਅੱਗੇ ਤਾਂ ਘਰ ਜਿੰਨਾ ਸਮਾਨ ਰੱਖ ਦਿੰਦੇ ਸੀ ਲੋਕ, ਹੁਣ ਤਾਂ ਜੇ ਕੋਈ ਕਹੀ ਰੱਖੀ ਹੈ ਤਾਂ ਕਹੀ ਵੀ ਚੱਕ ਕੇ ਲਿਆਏ। ਆਹ ਹਾਲ ਆ ਹੁਣ ਅੱਜ ਕੱਲ੍ਹ ਨਵੀਂ ਮੰਡੀਰ ਦੇ ਇਹਨਾਂ ਦੇ ਜਿਹੜੇ।